ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਮੇਰਾ ਕਾਠਗੜ੍ਹ, ਡਾਕਖਾਨਾ ਮਗਰ ਮੁੱਦੀਆਂ, ਤਹਿਸੀਲ ਗੁਰਦਾਸਪੁਰ, ਜ਼ਿਲ੍ਹਾ ਪੰਜਾਬ ਗੁਰਦਾਸਪੁਰ। ਅਤੇ ਵੇਖੋ, ਮੈਂ ਭਾਰਤ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਕਿ ਇੱਕ ਮੈਂ ਛੋਟਾ ਜਿਹਾ ਫਾਰਮਰ ਹਾਂ। ਮੇਰੀ ਇਹ ਤਿੰਨ ਹਜ਼ਾਰ ਦੀ ਸ਼ੈੱਡ ਸੀਗੀ ਅਤੇ ਇੱਥੋਂ ਮੇਰੀ ਸ਼ੈੱਡ ਵੀ ਹੜ੍ਹ ਜਿਹੜਾ ਸਾਡੇ ਹੜ੍ਹ ਆਇਆ, ਮਤਲਬ ਪਾਣੀ ਆ ਗਿਆ, ਉਹਦੇ ਨਾਲ ਸਾਡਾ ਨੁਕਸਾਨ ਹੋਇਆ ਅਤੇ ਇਹ ਮੇਰੀਆਂ ਜਾਲੀਆਂ, ਪਰਦੇ ਸਾਰੇ ਮੇਰੇ ਨੁਕਸਾਨ ਹੋ ਗਿਆ। ਇੱਧਰ ਮੇਰੀ ਤੂੜੀ ਆ, ਆਹ ਤੂੜੀ ਮੈਂ ਬਣਾਈਆਂ ਸੀ ਤਿੰਨ ਟਰਾਲੀਆਂ, ਤਿੰਨ ਟਰਾਲੀਆਂ ਤੂੜੀ ਬਣਾਈਆਂ, ਤੂੜੀ ਮੇਰੀ ਸਾਰੀ ਖਰਾਬ ਹੋ ਗਈ। ਅਤੇ ਪਾਣੀ ਤਕਰੀਬਨ ਮੇਰੇ ਛੇ ਛੇ ਫੁੱਟ ਇੱਥੇ ਤੱਕ ਪਾਣੀ ਆਉਂਦਾ ਸੀਗਾ। ਅਤੇ ਅੰਦਰ ਆ ਜਾਓ, ਤੁਹਾਨੂੰ ਮੈਂ ਹੋਰ ਵੀ ਦੱਸਦਾ ਕਿਹੜਾ ਨੁਕਸਾਨ ਮੇਰਾ ਹੋ ਗਿਆ। ਆਹ ਵੇਖੋ, ਤੂੜੀ ਸਾਰੀ ਮੇਰੀ ਨੁਕਸਾਨ ਹੋ ਗਿਆ, ਇੱਥੋਂ ਤੱਕ ਪਾਣੀ ਸੀਗਾ। ਇੱਧਰ ਮੇਰਾ ਕਮਰਾ ਆ, ਕਮਰਾ ਵੀ ਮੈਂ ਤੁਹਾਨੂੰ ਦੱਸਦਾ ਜੀ। ਆ ਮੇਰੇ ਇਨਵੇਟਰ ਸੀਗਾ, ਇਨਵੇਟਰ ਵੀ ਖਰਾਬ ਹੋ ਗਿਆ ਪਾਣੀ ਨਾਲ। ਆਹ ਬੈਟਰਾ ਸੀਗਾ, ਮੋਟਰ ਮੇਰੀ ਉਹ ਸੜ ਗਈ। ਆਹ ਮੋਟਰ ਵੀ ਦੱਸੀ ਜਾਵੇ, ਆਹ ਮੈਂ ਨਵੀਂ ਮੋਟਰ ਲਾਈ ਸੀ ਛੇ ਹਜ਼ਾਰ ਦੀ, ਉਹ ਵੀ ਮੋਟਰ ਮੇਰੀ ਸੜ ਗਈ। ਇੱਧਰ ਪੱਖੇ ਸੜ ਗਏ ਮੇਰੇ, ਆਹ ਪੱਖੇ ਸੜ ਗਏ, ਸਾਰਾ ਨੁਕਸਾਨ ਹੋ ਗਿਆ। ਇੱਧਰ ਫੀਡ ਦੀਆਂ ਬੋਰੀਆਂ ਛੇ ਪਈਆਂ ਸੀਗੀਆਂ, ਉਹ ਖਰਾਬ ਹੋ ਗਈਆਂ। ਆਹ ਤੁਹਾਨੂੰ ਮੈਂ ਇੱਧਰ ਆਹ ਕਮਰੇ 'ਚ ਹਾਥ ਲਾਉਣਾ, ਆਹ ਮਿੱਟੀ, ਆਹ ਮਿੱਟੀ ਸਾਰੀ ਰੁੜ ਗਈ ਥੱਲਿਓਂ, ਦੋ ਦੋ ਫੁੱਟ ਮਿੱਟੀ ਪਾਉਣੀ ਪੈਣੀ ਆ। ਇਹ ਕੋਠੇ ਦੀ ਛੱਤ ਦੱਸੀ ਜਾਵੇ, ਆਹ ਛੱਤ ਮੇਰੀ ਖਰਾਬ ਹੋ ਗਈ ਇੱਧਰੋਂ, ਉਹ ਵੀ ਡਿੱਗ ਗਈ ਆ। ਉੱਧਰ ਆਇਓ, ਤੁਹਾਨੂੰ ਮੈਂ ਦੱਸਦਾ। ਆਹ ਜਿਹੜਾ ਵੇਖੋ ਵੀਰੋ, ਆਹ ਮੇਰਾ ਇੱਧਰ ਸੀਗਾ ਆਪਣੇ ਛੱਤ ਮੇਰੀ ਟੁੱਟ ਗਈ। ਆਹ ਛੱਤ ਜਿਹੜੀ ਆ ਇਹ ਮਤਲਬ ਦੱਸੀ ਜਾਵੇ, ਛੱਤ ਮੇਰਾ ਫਾਰਮ ਡਿੱਗ ਗਿਆ। ਮੇਰੀ ਭਾਰਤ ਸਰਕਾਰ ਅੱਗੇ, ਮੋਦੀ ਸਰਕਾਰ ਅੱਗੇ, ਪੰਜਾਬ ਸਰਕਾਰ ਦੇ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਮੇਰੀ ਮਾਲੀ ਸਹਾਇਤਾ ਕੀਤੀ ਜਾਵੇ। ਮੈਂ ਛੋਟਾ ਜਿਹਾ ਫਾਰਮਰ ਆ, ਮੇਰੀ ਪੰਜ ਛੇ ਕਨਾਲਾਂ ਪੈਲੀ ਆ ਅਤੇ ਫਾਰਮ ਮੈਂ ਮਤਲਬ ਪਾਇਆ ਸੀਗਾ ਰੋਜ਼ਗਾਰ ਵਾਸਤੇ ਆਪਣੇ, ਅਤੇ ਜਿਹੜਾ ਹੜ੍ਹ ਆਇਆ ਅਤੇ ਇਹਦੇ ਵਾਸਤੇ ਹੁਣ ਤਿੰਨ ਮਹੀਨੇ ਤੋਂ, ਤਿੰਨ ਚਾਰ ਮਹੀਨੇ ਤੋਂ ਚੂਚੇ ਵੀ ਨਹੀਂ ਪੈਣੇ, ਕਿਉਂਕਿ ਇਹਦੇ ਵਿੱਚ ਗਾਰ ਇੰਨੀ ਜੰਮ ਗਈ ਆ ਕਿ ਤੁਸੀਂ ਤਿਲਕਣ ਵੀ ਖਲੋਇਆ ਵੀ ਨਹੀਂ ਜਾਣ ਡਿਆ ਇੱਥੇ। ਅਤੇ ਇਹ ਵੇਖੋ ਮੇਰਾ ਇੱਧਰ ਨੁਕਸਾਨ, ਮੇਰੇ ਭਾਂਡੇ ਸੀਗੇ, ਆਹ ਭਾਂਡੇ ਜਿਹੜੇ ਆ ਸਾਰੇ ਟੁੱਟ ਗਏ, ਜਿਹੜੇ ਪੋਲਟਰੀ ਵਾਸਤੇ ਭਾਂਡੇ ਹੁੰਦੇ ਆ। ਆਹ ਵੇਖੋ ਇੱਧਰ ਵੀ ਆਹ ਸਾਰਾ ਨੁਕਸਾਨ ਹੋ ਗਿਆ ਮੇਰੇ ਭਾਂਡਿਆਂ ਦਾ, ਜਿੰਨਾ ਛੱਤ ਦਾ। ਇਹ ਛੱਤ ਜਿਹੜੀ ਰਿਪੇਅਰ ਕਰਨੀ ਆ, ਇਹਦੇ ਵਾਸਤੇ ਘੱਟੋ ਘੱਟ ਵੀ ਇਹ ਜਿਹੜਾ ਮੇਰਾ ਨੁਕਸਾਨ ਹੋਇਆ, ਇਹ ਤਕਰੀਬਨ ਮੈਂ ਐਸਟੀਮੇਟ ਲਾ ਕੇ ਵੇਖਿਆ ਸੀ ਕਿ ਮੇਰਾ ਇੱਕ ਲੱਖ ਵੀਹ ਤੀਹ ਹਜ਼ਾਰ ਦਾ ਨੁਕਸਾਨ ਆ ਜੀ। ਅਤੇ ਮੈਂ ਚੂਚੇ ਨਹੀਂ ਪਾਏ ਸੀ, ਅਤੇ ਜੇ ਕਿਤੇ ਚੂਚੇ ਪਾਏ ਹੁੰਦੇ ਤਾਂ ਫਿਰ ਹੋਰ ਨੁਕਸਾਨ ਹੋਣਾ ਸੀ। ਅਤੇ ਮੇਰੀ ਆਪਣੇ ਐਨ ਆਰ ਆਈ ਵੀਰਾਂ ਅੱਗੇ, ਭਾਰਤ ਸਰਕਾਰ ਅੱਗੇ, ਭਗਵੰਤ ਮਾਨ ਸਰਕਾਰ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਉਹਨਾਂ ਅੱਗੇ ਵੀ ਬੇਨਤੀ ਆ ਕਿ ਮੇਰੀ ਮਾਲੀ ਸਹਾਇਤਾ ਕੀਤੀ ਜਾਵੇ ਅਤੇ ਮੈਂ ਫਿਰ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋਵਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।